ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਜੀ ਹਾਂ, ਖਬਰ ਕਾਂਗਰਸ ਪਾਰਟੀ ਦੇ ਨਾਲ ਜੁੜੀ ਹੋਈ ਹੈ। MP ਚੋਣਾਂ ਤੋਂ ਪਹਿਲਾਂ ਇੱਕ ਵੱਡਾ ਫੇਰ ਬਦਲ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਜੋ ਕਾਂਗਰਸ ਦੇ ਅੰਦਰ ਜੋ ਗਤੀਵਿਧੀਆਂ ਚੱਲ ਰਹੀਆਂ ਨੇ, ਜੋ ਨਾਰਾਜ਼ਗੀਆਂ ਚੱਲ ਰਹੀਆਂ ਨੇ, ਉਸ ਨੂੰ ਲੈ ਕੇ ਇਹ ਵੱਡਾ ਫੇਰ ਬਦਲ ਕਰ ਦਿੱਤਾ ਗਿਆ। ਔਰ ਇਸ ਦੇ ਨਾਲ ਇਹ ਵੀ ਹੈ ਕਿ ਇੰਡੀਆ ਅਲਾਇੰਸ ਨੂੰ ਲੈ ਕੇ ਜਿਹੜੀ ਪੰਜਾਬ ਕਾਂਗਰਸ ਹੈ ਉਹ ਰਾਜੀ ਨਹੀਂ ਹੈ ਔਰ ਨਾ ਹੀ ਪੰਜਾਬ ਦੇ ਵਿੱਚ ਗੱਠਜੋੜ ਕਰਨ ਨੂੰ ਰਾਜੀ ਹੈ। ਸੋ ਇਸ ਦੇ ਵਿਚਾਲੇ ਹੁਣੇ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਇੱਕ ਵੱਡਾ ਫੇਰਬਦਲ ਕਰ ਦਿੱਤਾ ਗਿਆ। ਜੀ ਹਾਂ, ਪੰਜਾਬ ਕਾਂਗਰਸ ਕਮੇਟੀ ਦੇ ਇੰਚਾਰਜ ਪਹਿਲਾਂ ਹਰੀਸ਼ ਚੌਧਰੀ ਸੀ ਤੇ ਹੁਣ ਇੰਚਾਰਜ ਬਦਲ ਦਿੱਤਾ ਗਿਆ। ਜੀ ਹਾਂ, ਹੁਣ ਵੱਡੀ ਕਿਹਾ ਜਾ ਰਿਹਾ ਹੈ ਕਿ ਕਾਰਗੁਜ਼ਾਰੀ ਜਿਹੜੀ ਹੈ ਹਾਈ ਕਮਾਂਡ ਦੇ ਵੱਲੋਂ, ਪਾਰਟੀ ਹਾਈ ਕਮਾਂਡ ਦੇ ਵੱਲੋਂ ਕੀਤੀ ਗਈ ਹੈ। ਪਹਿਲਾਂ ਹਰੀਸ਼ ਚੌਧਰੀ ਪੰਜਾਬ ਕਾਂਗਰਸ ਕਮੇਟੀ ਦੇ ਇੰਚਾਰਜ ਸੀਗੇ, ਤਾਂ ਹੁਣ ਉਹਨਾਂ ਨੂੰ ਬਦਲ ਦਿੱਤਾ ਗਿਆ ਤੇ ਉਹਨਾਂ ਦੇ ਜਗ੍ਹਾ ਦੇ ਉੱਪਰ ਦਵਿੰਦਰ ਯਾਦਵ ਨੂੰ ਇੰਚਾਰਜ ਲਗਾ ਦਿੱਤਾ ਗਿਆ। ਜੀ ਹਾਂ, ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਦੇ ਵਿੱਚ ਕਾਂਗਰਸ ਦੇ ਅੰਦਰ ਗਤੀਵਿਧੀਆਂ ਚੱਲ ਰਹੀਆਂ ਨੇ, ਚਾਹੇ ਬਿਆਨਬਾਜ਼ੀਆਂ ਵੱਖੋ ਵੱਖ ਲੀਡਰਾਂ ਦੇ ਵੱਲੋਂ ਦੇਖੀਆਂ ਜਾ ਰਹੀਆਂ ਨੇ, ਤੇ ਉੱਥੇ ਹੀ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪਾਰਟੀ ਨੇ ਕਈ ਸੂਬਿਆਂ ਦੇ ਇੰਚਾਰਜ ਜਿਹੜੇ ਉਹ ਬਦਲ ਦਿੱਤੇ ਨੇ। ਸੋ ਇਸ ਦੇ ਨਾਲ ਪੰਜਾਬ ਦਾ ਇੰਚਾਰਜ ਵੀ ਬਦਲ ਦਿੱਤਾ ਗਿਆ। ਪਹਿਲਾਂ ਹਰੀਸ਼ ਚੌਧਰੀ ਸੀ ਤੇ ਹੁਣ ਦਵਿੰਦਰ ਯਾਦਵ ਨੂੰ ਮੌਕਾ ਦਿੱਤਾ ਗਿਆ। ਔਰ ਇਸ ਦੇ ਵਿੱਚ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਜਿਹੜੀ ਸਾਡੀ ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਸੀ ਕਿ ਹਰੀਸ਼ ਚੌਧਰੀ ਜਿਹੜੇ ਆ ਉਹ ਪੰਜਾਬ ਕਾਂਗਰਸ ਨੂੰ ਇੰਡੀਆ ਅਲਾਇੰਸ ਦੇ ਵਾਸਤੇ ਮਨਾ ਨਹੀਂ ਸਕੇ, ਕਿਉਂਕਿ ਅਸੀਂ ਚਾਹੇ ਸਟੇਜਾਂ ਤੋਂ ਦੇਖੀਏ, ਚਾਹੇ ਹੋਰ ਇੰਟਰਵਿਊ ਦੇ ਵਿੱਚ ਜਿਹੜੇ ਨੇਤਾ ਨੇ ਉਹਨਾਂ ਨੂੰ ਪੱਖ ਦਿੰਦੇ ਹੋਏ ਸੁਣੀਏ, ਤਾਂ ਉਹ ਕਹਿੰਦੇ ਕਿ ਅਸੀਂ ਇਸ ਦੇ ਖਿਲਾਫ ਆ ਇੰਡੀਆ ਅਲਾਇੰਸ ਨੂੰ ਲੈ ਕੇ ਔਰ ਨਾ ਹੀ ਅਸੀਂ ਪੰਜਾਬ ਦੇ ਵਿੱਚ ਗੱਠਜੋੜ ਕਰਾਂਗੇ MP ਚੋਣਾਂ ਨੂੰ ਲੈ ਕੇ। ਪਰ ਨਵਜੋਤ ਸਿੰਘ ਸਿੱਧੂ ਉਹੀ ਇਕੱਲੇ ਐਸੇ ਲੀਡਰ ਸੀਗੇ ਜਿਹੜੇ ਇੰਡੀਆ ਅਲਾਇੰਸ ਦੇ ਹੱਕ ਦੇ ਵਿੱਚ ਸੀਗੇ, ਜਿਹੜੇ ਕਹਿੰਦੇ ਆ ਕਿ ਮੈਂ ਇਸ ਦਾ ਸਮਰਥਨ ਕਰਦਾ। ਪਰ ਉਸ ਤੋਂ ਬਾਅਦ ਦੇ ਵਿੱਚ ਚਾਹੇ ਅਸੀਂ ਰਾਜਾ ਵੜਿੰਗ ਹੁਣਾਂ ਦੀ ਗੱਲ ਕਰੀਏ, ਚਾਹੇ ਪ੍ਰਤਾਪ ਬਾਜਵਾ ਹੁਣਾਂ ਦੀ ਗੱਲ ਕਰੀਏ, ਚਾਹੇ ਰਾਜਕੁਮਾਰ ਚੰਬਾ ਚੱਬੇਵਾਲ ਹੁਣਾਂ ਦੀ ਗੱਲ ਕੀਤੀ ਜਾਵੇ ਔਰ ਉਸ ਤੋਂ ਬਾਅਦ ਦੇ ਵਿੱਚ ਚਾਹੇ ਪ੍ਰਗਟ ਸਿੰਘ ਹੁਣਾਂ ਦੀ ਗੱਲ ਕੀਤੀ ਜਾਵੇ, ਉਹ ਵੀ ਇਹੀ ਕਹਿੰਦੇ ਆ ਕਿ ਅਸੀਂ ਗੱਠਜੋੜ ਦਾ ਹਿੱਸਾ ਨਹੀਂ ਬਣਨਾ। ਜੇਕਰ ਅਸੀਂ ਗੱਠਜੋੜ ਦਾ ਹਿੱਸਾ ਬਣੇ ਤੇ ਲੋਕਾਂ ਦੇ ਵਿੱਚ ਕਿਹੜਾ ਮੂੰਹ ਲੈ ਕੇ ਜਾਵਾਂਗੇ, ਇਹ ਵੀ ਉਹਨਾਂ ਦੇ ਵੱਲੋਂ ਕਿਹਾ ਜਾਂਦਾ। ਤਾਂ ਉੱਥੇ ਹੀ ਹੁਣ ਇਹ ਵੀ ਕਿਆਸ ਰਾਈਆਂ ਸੀ ਕਿ ਹਰੀਸ਼ ਚੌਧਰੀ ਸਮੁੱਚੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਪੰਜਾਬ ਦੀ ਨੂੰ ਮਨਾ ਨਹੀਂ ਸਕੇ ਇੰਡੀਆ ਅਲਾਇੰਸ ਦੇ ਵਾਸਤੇ। ਤਾਂ ਇਸੇ ਕਰਕੇ ਵੀ ਕਿਹਾ ਜਾਂਦਾ ਕਿ ਜਦੋਂ ਵੀਹ ਸੌ ਬਾਈ ਦੇ ਵਿੱਚ ਇਹਨਾਂ ਨੂੰ ਕਮਾਂਡ ਸੌਂਪੀ ਗਈ ਬਤੌਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਇੰਚਾਰਜ ਦੇ ਵਜੋਂ, ਤਾਂ ਜਿਹੜੀਆਂ ਸੀਟਾਂ ਸੀਗੀਆਂ ਉਹ ਅਠੱਤਰ ਤੋਂ ਘਟ ਕੇ ਅਠਾਰਾਂ ਰਹਿ ਗਈਆਂ, ਇਹ ਵੀ ਕਿਹਾ ਜਾ ਰਿਹਾ। ਇਹ ਵੀ ਹੁਣ ਇਹ ਵੀ ਪੱਖ ਸਾਹਮਣੇ ਆ ਰਿਹਾ, ਕਿਉਂਕਿ ਜਦੋਂ ਕੋਈ ਕਾਰਵਾਈ ਹੁੰਦੀ ਹੈ ਤਾਂ ਤਮਾਮ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਈਆਂ ਨੇ ਔਰ ਕਿਹੜਾ-ਕਿਹੜਾ ਘਾਟਾ ਕਾਂਗਰਸ ਕਮੇਟੀ ਨੂੰ ਹੋਇਆ, ਤਾਂ ਇਹ ਤਮਾਮ ਗੱਲਾਂ ਬਾਤਾਂ ਸਾਹਮਣੇ ਆ ਜਾਂਦੀਆਂ ਨੇ। ਤਾਂ ਮਲਿਕਾਰਜੁਨ ਖੜਗੇ ਦੇ ਵੱਲੋਂ, ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਨੈਸ਼ਨਲ ਕਾਂਗਰਸ ਦੇ, ਉਹਨਾਂ ਦੇ ਵੱਲੋਂ ਇਹ ਲਿਸਟ ਵੀ ਜਾਰੀ ਕੀਤੀ ਹੈ ਜਿਸ ਦੇ ਵਿੱਚ ਤਮਾਮ ਸੂਬਿਆਂ ਦੇ ਸਾਰੇ ਇੰਚਾਰਜ ਬਦਲ ਦਿੱਤੇ ਗਏ ਨੇ ਤੇ ਪੰਜਾਬ ਦੇ ਇੰਚਾਰਜ ਵੀ ਬਦਲ ਦਿੱਤੇ ਗਏ ਨੇ। ਪਹਿਲਾਂ ਹਰੀਸ਼ ਚੌਧਰੀ ਸੀ ਤੇ ਹੁਣ ਦਵਿੰਦਰ ਯਾਦਵ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਇੰਚਾਰਜ ਲਾ ਦਿੱਤਾ ਗਿਆ। ਤਾਂ ਪਹਿਲਾਂ ਇਹ ਉੱਤਰਾਖੰਡ ਦੇ ਵਿੱਚ ਕਾਂਗਰਸ ਦੇ ਇੰਚਾਰਜ ਸੀਗੇ ਦਵਿੰਦਰ ਯਾਦਵ, ਪਹਿਲਾਂ ਉੱਤਰਾਖੰਡ ਦੇ ਵਿੱਚ ਕਾਂਗਰਸੀ ਇੰਚਾਰਜ ਸੀਗੇ ਤੇ ਹੁਣ ਇਹਨਾਂ ਨੂੰ ਪੰਜਾਬ ਦੇ ਵਿੱਚ ਇੰਚਾਰਜ ਲਾ ਦਿੱਤਾ ਗਿਆ। ਉੱਦਾਂ ਦਿੱਲੀ ਦੇ ਨੇਤਾ ਨੇ। ਜੀ ਹਾਂ, ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਦਵਿੰਦਰ ਯਾਦਵ ਦੀ ਅਗਵਾਈ ਦੇ ਵਿੱਚ ਜਿਹੜੇ ਕਾਂਗਰਸੀ ਨੇਤਾ ਹੈ ਉਹ ਇੰਡੀਆ ਅਲਾਇੰਸ ਦੇ ਵਾਸਤੇ ਰਾਜੀ ਹੋ ਪਾਉਂਦੇ ਨੇ। ਜੇਕਰ ਨੌਬਤ ਆਉਂਦੀ ਹੈ ਲੋਕ ਸਭਾ ਚੋਣਾਂ ਜਿਹੜੀਆਂ ਵੀਹ ਸੌ ਚੌਵੀ ਦੇ ਵਿੱਚ ਆਉਣੀਆਂ, ਉਸ ਦੇ ਵਿੱਚ ਗੱਠਜੋੜ ਕਿਵੇਂ ਕਰਵਾ ਸਕਣਗੇ? ਜੇਕਰ ਹਾਈ ਕਮਾਂਡ ਦਾ ਇਹ ਫੈਸਲਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ MP ਚੋਣਾਂ ਨੂੰ ਲੈ ਕੇ ਗੱਠਜੋੜ ਕਰਨਾ ਹੈ, ਤਾਂ ਪਾਰਟੀ ਤਾਂ ਪਹਿਲਾਂ ਕਹਿ ਰਹੀ ਹੈ ਪੰਜਾਬ ਕਾਂਗਰਸ ਕਿ ਅਸੀਂ ਨਹੀਂ ਕਰਾਂਗੇ ਗੱਠਜੋੜ, ਜੇ ਇਦਾਂ ਹੋਇਆ ਤਾਂ ਸਾਰੀ ਕਾਂਗਰਸ ਡੁੱਬ ਜਾਏਗੀ। ਚਾਹੇ ਜਗਰਾਉਂ ਧਰਨੇ ਤੇ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਨੇ ਐਲਓਪੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਹੁਣਾਂ ਦੇ ਵੱਲੋਂ, ਰਾਜਾ ਵੜਿੰਗ ਹੁਣਾਂ ਦੇ ਵੱਲੋਂ, ਸੁਖਜਿੰਦਰ ਰੰਧਾਵਾ ਹੁਣਾਂ ਦੇ ਵੱਲੋਂ, ਪ੍ਰਗਟ ਸਿੰਘ ਹੁਣਾਂ ਦੇ ਵੱਲੋਂ, ਤਾਂ ਉਸ ਦੇ ਵਿੱਚ ਉਹਨਾਂ ਨੇ ਇੱਕੋ ਗੱਲ ਦਾ ਸਮਰਥਨ ਕੀਤਾ ਹੈ ਕਿ ਇੱਥੇ ਇਹ ਗੱਠਜੋੜ ਜਿਹੜਾ ਨਹੀਂ ਚੱਲੇਗਾ, ਕਿਉਂਕਿ ਪੰਜਾਬ ਦੇ ਲੋਕ ਇਸ ਨੂੰ ਸਵੀਕਾਰ ਨਹੀਂ ਕਰਨਗੇ। ਤੇ ਹੁਣ ਦਿੱਲੀ ਦੇ ਨੇਤਾ ਜਿਹੜੇ ਆ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਿਹੜੇ ਪ੍ਰਧਾਨ ਲਗਾਏ ਨੇ, ਹੁਣ ਦੇਖਣਾ ਇਹ ਹੋਵੇਗਾ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਗੱਠਜੋੜ ਲਈ ਰਾਜੀ ਹੁੰਦੇ ਨੇ ਲੀਡਰ ਜਾਂ ਫਿਰ ਨਹੀਂ, ਤਾਂ ਇਹ ਵੱਡਾ ਸਵਾਲ ਹੈ। ਤਾਂ ਪੰਜਾਬ ਕਾਂਗਰਸ ਦੇ ਵਿੱਚ ਵੱਡਾ ਫੇਰ ਬਦਲ ਕਰ ਦਿੱਤਾ ਗਿਆ, ਉਹ ਵੀ ਉਸ ਸਮੇਂ ਜਦੋਂ ਅੰਦਰੂਨੀ ਗੱਲਾਂ ਚੱਲ ਰਹੀਆਂ ਹੋਣ, ਹਾਈ ਕਮਾਂਡ ਦੇ ਕੋਲ ਬਾਰ-ਬਾਰ ਸ਼ਿਕਾਇਤਾਂ ਜਾ ਰਹੀਆਂ ਹੋਣ ਕਿ ਪਾਰਟੀ ਦੇ ਵਿੱਚ ਵਿਰੋਧੀ ਗਤੀਵਿਧੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ, ਚਾਹੇ ਉਹ ਨਵਜੋਤ ਸਿੰਘ ਸਿੱਧੂ ਵਾਲਾ ਮਾਮਲਾ ਹੋਵੇ, ਚਾਹੇ ਹੋਰ ਕੋਈ ਮਾਮਲਾ ਹੋਵੇ, ਤਾਂ ਇੱਥੇ ਇਹ ਵੱਡੀ ਕਾਰਵਾਈ ਕਰ ਦੇਣੀ, ਇਹ ਵੀ ਸਵਾਲ ਖੜੇ ਹੁੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋ ਸਕਦਾ ਹੈ, ਕਿਉਂਕਿ ਦਿੱਲੀ ਦੇ ਨੇਤਾ ਨੇ ਇਹ ਦਵਿੰਦਰ ਯਾਦਵ, ਜਿਨ੍ਹਾਂ ਨੂੰ ਹੁਣ ਕਾਂਗਰਸ ਦਾ ਇੰਚਾਰਜ ਲਗਾ ਦਿੱਤਾ ਗਿਆ ਪੰਜਾਬ ਕਾਂਗਰਸ ਦਾ। ਪਹਿਲਾਂ ਇਹ ਉੱਤਰਾਖੰਡ ਦੇ ਇੰਚਾਰਜ ਰਹੇ ਸੀ, ਤਾਂ ਹੁਣ ਇਹਨਾਂ ਨੂੰ ਪੰਜਾਬ ਦਾ ਇੰਚਾਰਜ ਲਗਾਇਆ ਗਿਆ। ਤਾਂ ਆਉਣ ਵਾਲੀ ਲੋਕ ਸਭਾ ਚੋਣ ਜਿਹੜੀ ਆ ਉਸ ਦੇ ਵਿੱਚ ਇਹ ਕਿੰਨੇ ਕੁ ਲਾਹੇਵੰਦ ਸਿੱਧ ਹੋਣਗੇ ਕਾਂਗਰਸ ਪਾਰਟੀ ਦੇ ਵਾਸਤੇ? ਜੇਕਰ ਗੱਠਜੋੜ ਦੀ ਨੌਬਤ ਆਉਂਦੀ ਹੈ ਤਾਂ ਇਹ ਗੱਠਜੋੜ ਕਰਾ ਸਕਣਗੇ, ਜਿਹੜੇ ਪੰਜਾਬ ਦੇ ਕਾਂਗਰਸੀ ਲੀਡਰ ਨੇ ਉਹਨਾਂ ਨੂੰ ਮਨਾ ਸਕਣਗੇ? ਇਹ ਵੀ ਵੱਡੇ ਸਵਾਲ ਹੈ। ਤਾਂ ਮੈਂ ਤੁਹਾਡੀ ਪ੍ਰਤੀਕਿਰਿਆ ਜ਼ਰੂਰ ਇਸ ਦੇ ਬਾਬਤ ਲੈਣੀ ਚਾਹਾਂਗਾ। ਕੀ ਸੋਚਦੇ ਹੋ, ਕਿਵੇਂ ਦੇਖਦੇ ਹੋ ਇਹ ਜਿਹੜੀ ਵੱਡੀ ਹਲਚਲ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲੀ ਹੈ? ਹਾਈ ਕਮਾਂਡ ਨੇ ਵੱਡਾ ਫੇਰ ਬਦਲ ਕਰ ਦਿੱਤਾ ਗਿਆ, ਕਿਉਂਕਿ ਪੰਜਾਬ ਦਾ ਇੰਚਾਰਜ ਬਦਲ ਦਿੱਤਾ ਹੈ। ਵੀਹ ਸੌ ਬਾਈ ਦੇ ਵਿੱਚ ਉਦੋਂ ਹਰੀਸ਼ ਚੌਧਰੀ ਹੁਣਾਂ ਨੂੰ ਮੌਕਾ ਮਿਲਿਆ ਜਦੋਂ ਵਿਧਾਨ ਸਭਾ ਚੋਣਾਂ ਸੀਗੀਆਂ, ਤਾਂ ਇਹਨਾਂ ਦੀ ਅਗਵਾਈ ਦੇ ਵਿੱਚ ਇਹ ਵੀ ਹੁਣ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਵੀ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਇਹਨਾਂ ਦੀ ਜਦੋਂ ਅਗਵਾਈ ਸੀ ਤਾਂ ਉਸ ਸਮੇਂ ਵੀ ਕਈ ਧੜੇ ਜਿਹੜੇ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲੇ, ਚਾਹੇ ਅਸੀਂ ਸਿੱਧੂ ਧੜੇ ਦੀ ਗੱਲ ਕਰੀਏ, ਚਾਹੇ ਅਸੀਂ ਹੋਰ ਅਮਰਿੰਦਰ ਧੜੇ ਦੀ ਗੱਲ ਕਰੀਏ ਜਾਂ ਕੈਪਟਨ ਹੁਣਾਂ ਦੇ ਧੜੇ ਦੀ ਗੱਲ ਕਰੀਏ, ਤਾਂ ਉਹ ਵੀ ਧੜੇ ਸੀਗੇ। ਤਾਂ ਇਹ ਵੀ ਤਮਾਮ ਗੱਲਾਂ ਬਾਤਾਂ ਜਿਹੜੀਆਂ ਸੀ ਉਸ ਸਮੇਂ ਚੱਲੀਆਂ ਕਿ ਠੀਕ ਤਰੀਕੇ ਦੇ ਨਾਲ ਮੈਨੇਜ ਨਹੀਂ ਕੀਤਾ ਗਿਆ। ਅਠੱਤਰ ਸੀਟਾਂ ਤੋਂ ਅਠਾਰਾਂ ਸੀਟਾਂ ਤੇ ਕਾਂਗਰਸ ਜਿਹੜੀ ਹੈ ਉਹ ਸਿਮਟ ਕੇ ਰਹਿ ਗਈ ਸੀ। ਤਾਂ ਉਹ ਵੀ ਹੁਣ ਇੱਥੇ ਇੱਕ ਦੂਜੇ ਦੇ ਉੱਪਰ ਤੋਹਮਤਾਂ ਲਗਾਈਆਂ ਜਾ ਰਹੀਆਂ। ਅਸੀਂ ਟਵੀਟ ਦੇਖ ਹੀ ਚੁੱਕੇ ਹਾਂ ਜੋ ਐਲਓਪੀ ਲੀਡਰ ਪ੍ਰਤਾਪ ਬਾਜਵਾ ਹੁਣਾਂ ਨੇ ਕੀਤਾ ਸੀਗਾ ਔਰ ਜੋ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਵੱਲੋਂ ਕੀਤਾ, ਤਾਂ ਦੋਨਾਂ ਦੇ ਵਿੱਚ ਫਿਰ ਖੜਕ ਗਈ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਉਸ ਦੇ ਵਿੱਚ ਕਾਂਗਰਸ ਹਾਈ ਕਮਾਂਡ ਨੇ ਜਿਹੜਾ ਵੱਡਾ ਇਹ ਬਦਲਾਵ ਕੀਤਾ ਹੈ, ਪੰਜਾਬ ਦਾ ਇੰਚਾਰਜ ਬਦਲ ਕੇ, ਉਹਨਾਂ ਦੀ ਜ਼ਿੰਮੇਵਾਰੀ ਹੁਣ ਕੀ ਰਹਿਣ ਵਾਲੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਿਵੇਂ ਕਰ ਸਕਦੇ ਹੈ। ਜੇਕਰ ਹਾਈ ਕਮਾਂਡ ਨੇ ਕਿਹਾ ਕਿ ਗੱਠਜੋੜ ਹੋਵੇਗਾ ਤਾਂ ਕਾਂਗਰਸੀ ਲੀਡਰਾਂ ਨੂੰ ਕਿਵੇਂ ਮਨਾ ਸਕਣਗੇ, ਇਹ ਵੱਡੇ ਸਵਾਲ ਹੈ। ਤੁਹਾਡੀ ਪ੍ਰਤੀਕਿਰਿਆ ਅਸੀਂ ਜ਼ਰੂਰ ਇਸ ਬਾਬਤ ਲੈਣੀ ਚਾਹਾਂਗੇ। ਕਿਵੇਂ ਦੇਖਦੇ ਹੋ ਇਹ ਵੱਡਾ ਫੇਰਬਦਲ ਜਿਹੜਾ ਪੰਜਾਬ ਕਾਂਗਰਸ ਦੇ ਇੰਚਾਰਜ ਨੂੰ ਲੈ ਕੇ ਹਾਈ ਕਮਾਂਡ ਨੇ ਕੀਤਾ ਹੈ, ਇਹ ਸਹੀ ਹੈ ਜਾਂ ਫਿਰ ਗਲਤ? ਇਸ ਦੇ ਉੱਪਰ ਤੁਸੀਂ ਪ੍ਰਤੀਕਿਰਿਆ ਦੇ ਸਕਦੇ ਹੋ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਇਸ ਫੇਰਬਦਲ ਦਾ ਕੀ ਵੱਡਾ ਫਾਇਦਾ ਹੋ ਸਕਦਾ ਹੈ, ਇਹ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤਾਂ ਇਹ ਵੱਡਾ ਫੇਰਬਦਲ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਕੀਤਾ ਗਿਆ।